ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਤੋਂ 5 ਸਾਲ ਲਈ ਲਾਂਭੇ ਕਰਨਾ ਕਿਸ ਤਰ੍ਹਾਂ ਕਹਿੰਦੇ, ਇਸ ਬਾਰੇ ਕੀ ਸੋਚਦੇ?
ਦੇਖੋ, ਇਸ ਤਰ੍ਹਾਂ ਕਿ ਚਲੋ ਉਹਨਾਂ ਦਾ ਜਿਸ ਤਰੀਕੇ ਨਾਲ ਉਹਨਾਂ ਨੇ ਬਾਕੀ ਸਾਰੀਆਂ ਗੱਲਾਂ ਪਿਛਲੇ ਸਮੇਂ ਦੇ ਵਿੱਚ ਉਹ ਕਹਿੰਦੇ ਰਹੇ, ਪਾਰਟੀ ਦੇ ਵਿੱਚ ਡਿਸੈਂਟ ਹੋਣਾ, ਅਸਹਿਮਤੀ ਹੋਣਾ, ਉਹ ਇੱਕ ਪਰਿਵਾਰ ਦਾ ਹਿੱਸਾ ਹੁੰਦੇ, ਉਹ ਮੈਟਰ ਨਹੀਂ ਕਰਦਾ ਹੈਗਾ। ਪਰ ਮੈਨੂੰ ਨਿੱਜੀ ਤੌਰ ਤੇ ਵੀ ਇਹ ਸਮਝ ਨਹੀਂ, ਮੇਰੇ ਲਈ ਬੜੇ ਸਤਿਕਾਰਯੋਗ ਨੇ, ਪਰ ਇਹ ਸਮਝ ਨਹੀਂ ਆਈ ਹੈਗੀ ਕਿ ਇੱਕ ਉਹ ਇਸ਼ੂ ਜਿਹਦੇ ਲਈ ਪੰਜਾਬ ਸਰਕਾਰ ਔਰ Aam Aadmi Party ਵਚਨਬੱਧ ਹੈ ਕਿ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ ਹੋਊਗਾ, ਤੇ ਉਹਦੇ ਵਿੱਚ ਇਹੋ ਜਿਹੇ ਵਿਅਕਤੀ ਦੀ ਸਪੋਰਟ ਦੇ ਵਿੱਚ ਆਉਣਾ ਜਿਹੜਾ ਕਿ ਨੋਨ ਹੈ ਸਾਰੇ ਪੰਜਾਬ ਦੇ ਵਿੱਚ ਕਿ ਇਹਨਾਂ ਲੋਕਾਂ ਨੇ, ਬਿਕਰਮ ਮਜੀਠੀਆ ਨੇ ਸਾਰੇ ਪੰਜਾਬ ਦੇ ਵਿੱਚ ਘਰ ਘਰ ਨਸ਼ੇ ਪਹੁੰਚਾਏ, ਤੇ ਉਹਨਾਂ ਦੀ ਸਪੋਰਟ ਦੇ ਵਿੱਚ ਆਉਣਾ ਮੇਰੇ ਮੈਨੂੰ ਲੱਗਦਾ ਹੈ ਕਿ ਮੇਰੀ ਸਮਝ ਤੋਂ ਬਾਹਰ ਹੈ। ਔਰ ਇੱਕ ਤਰੀਕੇ ਨਾਲ ਇਹ ਪਾਰਟੀ ਦੇ ਵੱਲੋਂ ਇਨਡਿਸਪਲਿਨ ਜਿਹੜਾ ਉਹ ਮੰਨਿਆ ਕਿ ਜਿਹਦੀ ਵਜ੍ਹਾ ਕਰਕੇ ਪੋਲੀਟੀਕਲ ਅਫੇਅਰਸ ਕਮੇਟੀ ਨੇ ਫੈਸਲਾ ਲਿਆ। ਉਹ ਨਾ ਉਸ ਮੌਕੇ ਤੁਸੀਂ ਉੱਥੇ ਸੀ, ਨਾ ਮੈਂ ਉੱਥੇ ਸੀ, ਨਾ ਉਹ ਉੱਥੇ ਸੀਗੇ।
ਨੂੰ ਲੈ ਕੇ ਜਿਹੜੀ ਟਿੱਪਣੀ ਕੀਤੀ
ਹੁਣ ਜਦੋਂ ਜਿਹੜੀ ਟੀਮ ਜਾਂਦੀ ਹੈ, ਪੁਲਿਸ ਜਾਂਦੀ ਹੈ, ਪ੍ਰੋਪਰ ਜੋ ਫੀਮੇਲ ਕਾਪਸ ਨੇ ਉਹ ਨਾਲ ਨੇ, ਜੋ ਕਾਂਸਟੇਬਲਸ ਨੇ ਉਹ ਨਾਲ ਨੇ, ਤੇ ਉਹਦੇ ਵਿੱਚ ਵੀ ਕਿੰਤੂ ਪਰੰਤੂ ਵਾਲਾ ਮੈਂ ਸਮਝਦਾ ਕੋਈ ਆਈਡੀਆ ਬਣਦਾ ਨਹੀਂ ਸੀਗਾ ਜਿਸ ਤਰੀਕੇ ਦਾ ਉਹਨਾਂ ਨੂੰ ਕੀਤਾ ਗਿਆ।
ਤੇ ਸਰਕਾਰ ਨੂੰ ਨੁਕਸਾਨ ਹੋ ਸਕਦਾ ਆਉਣ ਦੇ ਸਮੇਂ, ਕਿਉਂਕਿ ਕਾਫੀ ਇਮਾਨਦਾਰ ਸ਼ਖਸੀਅਤ ਦੇ ਮਾਲਕ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ।
ਕਾਹਦਾ ਜੀ? ਨਹੀਂ, ਉਹ ਚਲੋ ਉਹ ਇਮਾਨਦਾਰ ਨੇ ਤੇ ਸਰਕਾਰ ਵੀ ਇਮਾਨਦਾਰ ਹੈ। ਸਾਡੇ ਨੈਸ਼ਨਲ ਕਨਵੀਨਰ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਅਸੀਂ ਸਾਰੇ ਬੇਈਮਾਨ ਕੌਣ ਹੈ ਸਾਡੇ 'ਚ, ਉਹ ਦੱਸੋ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਇਮਾਨਦਾਰ ਨੇ, ਬਾਕੀ ਵੀ ਇਮਾਨਦਾਰ ਨੇ, ਨੀਅਤ ਵੀ ਸਾਡੀ ਸਾਰਿਆਂ ਦੀ ਇਮਾਨਦਾਰ ਹੈ, ਸਾਰਿਆਂ ਦੀ ਸਾਫ਼ ਨੀਅਤ ਨੀਤੀ ਹੈ। ਤੁਸੀਂ ਜਦੋਂ ਜਦੋਂ ਕਿਸੇ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਦੇ ਹੁੰਦੇ ਹੋ, ਤੁਸੀਂ ਮਾਈ ਵੇ ਜਾਂ ਹਾਈਵੇ, ਕਿ ਜੋ ਮੈਂ ਕਹੂੰਗਾ ਉਹੀ ਸਹੀ ਹੈ, ਬਾਕੀ ਸਾਰਾ ਕੁਝ ਗਲਤ ਹੈ, ਮੇਰੇ ਮੁਤਾਬਕ ਚੱਲੋਗੇ ਤਾਂ ਠੀਕ ਹੈ, ਨਹੀਂ ਮੁਤਾਬਕ ਚੱਲੋਗੇ ਤਾਂ ਨਹੀਂ ਠੀਕ ਹੈ, ਇਹ ਨਹੀਂ ਹੁੰਦਾ ਜੀ। ਤੁਸੀਂ ਆਰਗੇਨਾਈਜੇਸ਼ਨ ਜਦੋਂ ਪਾਰਟੀ ਚੱਲਦੇ ਹੋ, ਤੁਹਾਨੂੰ ਪਾਰਟੀ ਦਾ ਜੋ ਵਿਊ ਪੁਆਇੰਟ ਹੁੰਦਾ, ਸਰਕਾਰ ਦਾ ਜੋ ਵਿਊ ਪੁਆਇੰਟ ਹੁੰਦਾ, ਉਹ ਵੱਡਾ ਹੁੰਦਾ, ਉਹ ਸੁਪਰੀਮ ਹੁੰਦਾ।
ਪਰ ਸਾਈਡਲਾਈਨ ਕੀਤਾ ਗਿਆ, ਕਿਤੇ ਨਾ ਕਿਤੇ ਅਲੱਗ ਥਲੱਗ ਕੀਤਾ ਗਿਆ ਸੀ ਉਹਨਾਂ ਨੂੰ, ਉਸ ਦੇ ਬਾਰੇ ਸਰ।
ਨਹੀਂ, ਦੇਖੋ, ਇਹ ਗੱਲ ਨਹੀਂ ਹੈਗੀ ਜੀ, ਇਹ ਤੁਹਾਡਾ ਵਿਊ ਪੁਆਇੰਟ ਹੋ ਸਕਦਾ, ਪਰ ਮੈਂ ਮੰਨ ਕੇ ਚੱਲਦਾ ਕਿ ਚਾਹੇ ਜਿਵੇਂ ਮੈਂ ਕਿਹਾ ਮੇਰੇ ਲਈ ਸਤਿਕਾਰਯੋਗ ਨੇ, ਪਰ ਡਿਸੈਂਟ ਪਰਿਵਾਰ ਦੇ ਵਿੱਚ ਹੁੰਦਾ, ਕੋਈ ਦਿੱਕਤ ਨਹੀਂ ਸੀਗੀ। ਪਰ ਜੇ ਕੋਈ ਸਾਡੀ ਨਸ਼ਿਆਂ ਨੂੰ ਖਤਮ ਕਰਨ ਦੀ ਲੜਾਈ ਦੇ ਵਿੱਚ ਜੇ ਕੋਈ ਅੜਚਨ ਪਾਉਣ ਦੀ ਕੋਸ਼ਿਸ਼ ਕਰੂਗਾ ਤੇ ਉਹ ਤਾਂ ਡੈਫੀਨਿਟਲੀ ਟੋਲਰੇਟ ਨਹੀਂ ਹੋਏਗਾ ਜੀ। ਦੇਖੋ, ਪਿਛਲੇ 3.25 ਸਾਲ ਤੋਂ ਸਾਡੇ ਸਰਕਾਰ ਦੀ ਵੀ ਸੋਚ ਹੈ, ਤਹੱਈਆ ਹੈ ਕਿ ਅਸੀਂ ਨੌਕਰੀਆਂ ਲੈਣ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਵੱਧ ਕ੍ਰੀਏਟ ਕਰਦੇ ਨੇ, ਤੇ ਉਸੇ ਮਕਸਦ ਨੂੰ ਅਚੀਵ ਕਰਨ ਦੇ ਲਈ ਔਰ ਬਹੁਤ ਵਧੀਆ ਵੱਡੇ ਉਪਰਾਲੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਜੀ ਕਰ ਰਹੇ ਨੇ। ਪਹਿਲਾਂ ਪਟਿਆਲਾ ਦੇ ਵਿੱਚ ਵੀ ਇਹਨਾਂ ਨੇ ਇਹੋ ਜਿਹੇ ਇਵੈਂਟਸ ਨੇ ਕਰਾਏ ਨੇ ਜਿੱਥੋਂ ਟੈਲੈਂਟ ਜਿਹੜਾ ਨਿਕਲ ਕੇ ਆਉਂਦਾ, ਤੇ ਅੱਜ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਅੰਮ੍ਰਿਤਸਰ ਦੇ ਉੱਪਰ ਜੋ ਗ੍ਰੈਂਡ ਫਿਨਾਲੇ ਹੈ ਉਹ ਕੀਤਾ ਗਿਆ ਫਿਊਚਰ ਟਾਈਕੂਨਸ ਨੂੰ ਆਇਡੈਂਟੀਫਾਈ ਕਰਨ ਦੇ ਲਈ। ਬਹੁਤ ਵਧੀਆ ਉਪਰਾਲਾ ਹੈ। ਇਹਦੇ ਨਾਲ ਬੱਚਿਆਂ ਦੇ ਵਿੱਚ ਜੋ ਟੈਲੈਂਟ ਹੈ, ਜੋ ਕੈਲੀਬਰ ਹੈ, ਉਹ ਉੱਭਰ ਕੇ ਸਾਹਮਣੇ ਆਉਂਦਾ, ਉਹਨਾਂ ਨੂੰ ਇੱਕ ਪਲੇਟਫਾਰਮ ਮਿਲਦਾ, ਉਹਨਾਂ ਨੂੰ ਇੱਕ ਸਟੇਜ ਮਿਲਦੀ ਹੈ ਜਿੱਥੋਂ ਬੱਚਿਆਂ ਨੂੰ ਐਡਮਿਨਿਸਟ੍ਰੇਟਿਵਲੀ ਵੀ, ਫਾਈਨੈਂਸ਼ੀਅਲੀ ਵੀ ਔਰ ਹਰ ਪੱਖੋਂ ਉਹਨਾਂ ਨੂੰ ਹੋਰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੁੰਦਾ। ਸੋ ਮੈਂ ਸਮਝਦਾ ਕਿ ਬਹੁਤ ਵਧੀਆ ਇਨੀਸ਼ੀਏਟਿਵ ਹੈ ਸਾਕਸ਼ੀ ਜੀ ਦਾ ਔਰ ਸਾਰੀ ਐਡਮਿਨਿਸਟ੍ਰੇਸ਼ਨ ਦਾ, ਔਰ ਮੈਂ ਸਮਝਦਾ ਕਿ ਇਹਦੇ ਨਾਲ ਬੱਚਿਆਂ ਨੂੰ ਬਹੁਤ ਫਾਇਦਾ ਜਿਹੜਾ ਉਹ ਹੋਏਗਾ, ਔਰ ਇਕੱਲੇ ਬੱਚਿਆਂ ਨੂੰ ਨਹੀਂ, ਉਹਨਾਂ ਦੇ ਪਰਿਵਾਰਾਂ ਨੂੰ ਔਰ ਪੂਰੇ ਪੰਜਾਬ ਨੂੰ ਫਾਇਦਾ ਹੈ, ਕਿਉਂਕਿ ਪਤਾ ਨਹੀਂ ਇਹ ਕਿਹੜਾ ਆਈਡੀਆ ਕਿੰਨਾ ਕਾਮਯਾਬ ਹੋ ਕੇ ਕਿੱਥੇ ਤੱਕ ਪਹੁੰਚ ਜੇ, ਇਹ ਤਾਂ ਆਉਣ ਵਾਲਾ ਸਮੇਂ ਦੱਸੇਗਾ। So very good initiative.
ਸਰਕਾਰੀ ਪੱਧਰ ਤੇ, ਪ੍ਰਸ਼ਾਸਨ ਪੱਧਰ ਤੇ ਵੀ ਸਹਾਇਤਾ ਕੀਤੀ ਜਾਵੇਗੀ ਜਿਹਨਾਂ ਦਾ ਆਈਡੀਆ ਬਹੁਤ ਵਧੀਆ?
ਡੈਫੀਨੇਟਲੀ ਜੀ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਰੇ ਡਿਪਾਰਟਮੈਂਟਸ ਨੂੰ ਕੰਸਰਨ, ਚਾਹੇ ਉਹ ਇਨਵੈਸਟ ਪੰਜਾਬ ਹੈ, ਚਾਹੇ ਸਟਾਰਟਅਪ ਪੰਜਾਬ ਹੈ, ਚਾਹੇ ਇਨੋਵੇਸ਼ਨ ਪੰਜਾਬ ਹੈ, ਉਹਨਾਂ ਸਾਰਿਆਂ ਨੂੰ ਦੇ ਨਾਲ ਕੋਆਰਡੀਨੇਟ ਕਰਕੇ ਡਿਪਟੀ ਕਮਿਸ਼ਨਰ ਮੈਡਮ ਨੇ ਇਹ ਉਪਰਾਲਾ ਕੀਤਾ, ਤੇ ਜਦੋਂ ਸਾਰੇ ਇਕੱਠੇ ਹੋ ਕੇ ਇੱਕ ਟੀਮ ਬਣ ਕੇ ਕੰਮ ਕਰਨਗੇ ਤੇ ਡੈਫੀਨੇਟਲੀ ਉਹਦਾ ਜਿਹੜਾ ਫਾਈਨਲ ਐਂਡ ਰਿਜ਼ਲਟ ਹੈ ਜਿਹੜਾ ਉਹ ਬਹੁਤ ਵਧੀਆ ਹੁੰਦਾ।
ਪੰਜਾਬ ਭਰ ਵਿੱਚ ਸਰ ਇਸ ਤਰ੍ਹਾਂ ਦਾ ਆਈਡੀਆ ਹੋਣੇ ਚਾਹੀਦੇ, ਪੰਜਾਬ ਭਰ ਵਿੱਚ ਜਿੰਨੇ ਵੀ ਜ਼ਿਲ੍ਹੇ ਨੇ ਉੱਥੇ ਵੀ ਹੋਣੀ।
Sorry, ਪੰਜਾਬ ਭਰ ਮੈਂ ਉਹੀ ਸਾਕਸ਼ੀ ਜੀ ਨੂੰ ਕਿਹਾ ਬਲਕਿ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਪਟਿਆਲੇ ਵੀ ਬੜੇ ਵਧੀਆ ਕਰਵਾਏ ਨੇ, ਤੇ ਇੱਥੇ ਮੈਂ ਤਾਂ ਇਹਨਾਂ ਨੂੰ ਕਿਹਾ ਮੈਂ ਕਿ ਤੁਸੀਂ ਸਰਕਾਰ ਦੇ ਬ੍ਰਾਂਡ ਅੰਬੈਸਡਰ ਬਣ ਜਾਓ ਤੁਸੀਂ ਇਸ ਕੰਮ ਦੇ ਵਿੱਚ, ਕਿਉਂਕਿ ਦੇਖੋ ਕੰਮ ਵੈਸੇ ਚਲੋ ਐਜ਼ ਡਿਪਟੀ ਕਮਿਸ਼ਨਰ ਜਾਂ ਜਿਹੜਾ ਬੰਦਾ ਜਿਸ ਪੋਸਟ ਦੇ ਉੱਪਰ ਹੈ ਉਹ ਤਾਂ ਕੰਮ ਕਰਨਾ ਹੀ ਹੁੰਦਾ ਹੈ, ਉਸ ਤੋਂ ਚਾਰ ਕਦਮ ਅੱਗੇ ਜਾ ਕੇ ਜੇ ਤੁਸੀਂ ਕੁਝ ਐਡੀਸ਼ਨਲ ਕਰਦੇ ਹੋ ਤਾਂ that means ਤੁਸੀਂ ਉਹਦੇ ਲਈ ਪੈਸ਼ਨੇਟ ਹੋ। ਸੋ ਬਹੁਤ ਵਧੀਆ ਉਪਰਾਲਾ ਹੈ ਨਾ, ਤੇ ਮੈਂ ਤਾਂ ਬਲਕਿ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਤੇ ਮੈਂ ਸਮਝਦਾ ਕਿ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੇ ਇਨੀਸ਼ੀਏਟਿਵ ਜਿਹੜੇ ਹੋਰ ਹੋਣਗੇ।
ਸਰ, ਫਿਊਚਰ ਟਾਈਕੂਨ ਨੂੰ ਲੈ ਕੇ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਬੱਚਿਆਂ ਦੇ ਵਿੱਚ ਕਾਫੀ ਖੁਸ਼ੀ ਦੀ ਲਹਿਰ ਆ, ਉਹਨਾਂ ਨੂੰ ਹੋਰ ਅੱਗੇ ਵਧਣ ਲਈ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਇਕੱਲੇ ਇੱਕ ਜ਼ਿਲ੍ਹੇ ਦੇ ਵਿੱਚੋਂ 1300 ਬੱਚੇ ਜਿਹੜਾ ਲੋਕ ਨੇ ਜਿਹੜੇ ਅਲੱਗ-ਅਲੱਗ ਕੈਟਾਗਰੀਜ਼ 'ਚ ਉਹਨਾਂ ਨੇ ਪਾਰਟਿਸਿਪੇਟ ਕੀਤਾ ਹੈ।
ਇਹਦੇ ਦੇਖੀਏ ਸਰ।
ਸੋ ਜਦੋਂ ਇੰਨੇ ਲੋਕ ਆਇਡੈਂਟੀਫਾਈ ਹੋ ਗਏ ਤੇ ਉਹਨਾਂ ਦੀ ਹੈਂਡ ਹੋਲਡਿੰਗ ਕਰਨ ਦਾ, ਚਾਹੇ ਉਹ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਚਾਹੇ ਫਾਈਨੈਂਸ਼ੀਅਲ ਤੌਰ ਦੇ ਉੱਪਰ, ਉਹ ਸਾਰਾ ਕੰਮ ਹੈ ਜਿਹੜਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਸਰਕਾਰ ਦਾ, ਜਿਹੜੇ ਲੋਕ ਸ਼ਾਰਕ ਟੈਂਕਸ, ਜਿਹੜੇ ਲੋਕ ਉਹ 'ਚ ਫਾਈਨੈਂਸ ਕਰਨਾ ਚਾਹੁੰਦੇ ਨੇ, ਸਾਡਾ ਸਾਰਿਆਂ ਦਾ ਹੋਏਗਾ। ਔਰ ਮੈਂ ਸਮਝਦਾ ਕਿ ਇੱਕ ਵਧੀਆ ਤਾਲਮੇਲ ਦੇ ਨਾਲ ਇਹ ਕੰਮ ਜਿਹੜਾ ਸਿਰੇ ਚੜ੍ਹਾਂਗੇ।
ਅਮਨ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਨੂੰ ਤੋਂ 5 ਸਾਲ ਲਈ ਲਾਂਭੇ ਕਰਨਾ ਕਿਸ ਤਰ੍ਹਾਂ ਕਹਿੰਦੇ, ਇਸ ਬਾਰੇ ਕੀ ਸੋਚਦੇ?
ਦੇਖੋ, ਇਸ ਤਰ੍ਹਾਂ ਕਿ ਚਲੋ ਉਹਨਾਂ ਦਾ ਜਿਸ ਤਰੀਕੇ ਨਾਲ ਉਹਨਾਂ ਨੇ ਬਾਕੀ ਸਾਰੀਆਂ ਗੱਲਾਂ ਪਿਛਲੇ ਸਮੇਂ ਦੇ ਵਿੱਚ ਉਹ ਕਹਿੰਦੇ ਰਹੇ, ਪਾਰਟੀ ਦੇ ਵਿੱਚ ਡਿਸੈਂਟ ਹੋਣਾ, ਅਸਹਿਮਤੀ ਹੋਣਾ, ਉਹ ਇੱਕ ਪਰਿਵਾਰ ਦਾ ਹਿੱਸਾ ਹੁੰਦੇ, ਉਹ ਮੈਟਰ ਨਹੀਂ ਕਰਦਾ ਹੈਗਾ। ਪਰ ਮੈਨੂੰ ਨਿੱਜੀ ਤੌਰ ਤੇ ਵੀ ਇਹ ਸਮਝ ਨਹੀਂ, ਮੇਰੇ ਲਈ ਬੜੇ ਸਤਿਕਾਰਯੋਗ ਨੇ, ਪਰ ਇਹ ਸਮਝ ਨਹੀਂ ਆਈ ਹੈਗੀ ਕਿ ਇੱਕ ਉਹ ਇਸ਼ੂ ਜਿਹਦੇ ਲਈ ਪੰਜਾਬ ਸਰਕਾਰ ਔਰ Aam Aadmi Party ਵਚਨਬੱਧ ਹੈ ਕਿ ਨਸ਼ਿਆਂ ਨੂੰ ਜੜੋਂ ਖਤਮ ਕਰਨ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਕੰਪਰੋਮਾਈਜ਼ ਨਹੀਂ ਹੋਊਗਾ, ਤੇ ਉਹਦੇ ਵਿੱਚ ਇਹੋ ਜਿਹੇ ਵਿਅਕਤੀ ਦੀ ਸਪੋਰਟ ਦੇ ਵਿੱਚ ਆਉਣਾ ਜਿਹੜਾ ਕਿ ਨੋਨ ਹੈ ਸਾਰੇ ਪੰਜਾਬ ਦੇ ਵਿੱਚ ਕਿ ਇਹਨਾਂ ਲੋਕਾਂ ਨੇ, ਬਿਕਰਮ ਮਜੀਠੀਆ ਨੇ ਸਾਰੇ ਪੰਜਾਬ ਦੇ ਵਿੱਚ ਘਰ ਘਰ ਨਸ਼ੇ ਪਹੁੰਚਾਏ, ਤੇ ਉਹਨਾਂ ਦੀ ਸਪੋਰਟ ਦੇ ਵਿੱਚ ਆਉਣਾ ਮੇਰੇ ਲੱਗਦਾ ਹੈ ਕਿ ਮੇਰੀ ਸਮਝ ਤੋਂ ਬਾਹਰ ਹੈ। ਔਰ ਇੱਕ ਤਰੀਕੇ ਨਾਲ ਇਹ ਪਾਰਟੀ ਦੇ ਵੱਲੋਂ ਇਨਡਿਸਪਲਿਨ ਜਿਹੜਾ ਉਹ ਮੰਨਿਆ ਕਿ ਜਿਹਦੀ ਵਜ੍ਹਾ ਕਰਕੇ ਪੋਲੀਟੀਕਲ ਅਫੇਅਰਸ ਕਮੇਟੀ ਨੇ ਫੈਸਲਾ ਲਿਆ।
ਸਰ, ਬੱਚਾ
ਕਾਰਵਾਈ ਤੇ ਉਹਨਾਂ ਨੇ ਟਿੱਪਣੀ ਕੀਤੀ ਸੀ, ਇਸ ਦੀ ਸਪੋਰਟ ਵਿੱਚ ਤਾਂ ਨਹੀਂ ਆਏ ਵੀ ਕਾਰਵਾਈ ਗਲਤ ਸੀ, ਉਹਨਾਂ ਨੇ ਕਾਰਵਾਈ ਤੇ ਟਿੱਪਣੀ ਕੀਤੀ ਸੀ ਵੀ ਲੇਡੀਜ਼ ਘਰ ਸੀਗੀ ਉੱਥੇ ਉਸ ਟਾਈਮ ਤੇ, ਉਹਨਾਂ ਨੇ ਕਾਰਵਾਈ ਨੂੰ ਲੈ ਕੇ ਟਿੱਪਣੀ ਕੀਤੀ
ਹਾਂਜੀ, ਨਹੀਂ ਦੇਖੋ, ਉਹ ਨਾ ਉਸ ਮੌਕੇ ਤੁਸੀਂ ਉੱਥੇ ਸੀ, ਨਾ ਮੈਂ ਉੱਥੇ ਸੀ, ਨਾ ਉਹ ਉੱਥੇ ਸੀਗੇ। ਹੁਣ ਜਦੋਂ ਜਿਹੜੀ ਟੀਮ ਜਾਂਦੀ ਹੈ, ਪੁਲਿਸ ਜਾਂਦੀ ਹੈ, ਪ੍ਰੋਪਰ ਜੋ ਫੀਮੇਲ ਕਾਪਸ ਨੇ ਉਹ ਨਾਲ ਨੇ, ਜੋ ਕਨਸਟੇਬਲਸ ਨੇ ਉਹ ਨਾਲ ਨੇ, ਤੇ ਉਹਦੇ ਵਿੱਚ ਵੀ ਕਿੰਤੂ ਪਰੰਤੂ ਵਾਲਾ ਮੈਂ ਸਮਝਦਾ ਕੋਈ ਆਈਡੀਆ ਬਣਦਾ ਨਹੀਂ ਸੀਗਾ ਜਿਸ ਤਰੀਕੇ ਦਾ ਉਹਨਾਂ ਨੂੰ ਕੀਤਾ ਗਿਆ।
ਤੇ ਸਰਕਾਰ ਨੂੰ ਨੁਕਸਾਨ ਹੋ ਸਕਦਾ ਆਉਣ ਦੇ ਸਮੇਂ, ਕਿਉਂਕਿ ਕਾਫੀ ਇਮਾਨਦਾਰ ਸ਼ਖਸੀਅਤ ਦੇ ਮਾਲਕ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਨੇ
ਕਾਹਦਾ ਜੀ? ਨਹੀਂ, ਉਹ ਚਲੋ ਉਹ ਇਮਾਨਦਾਰ ਨੇ ਤੇ ਸਰਕਾਰ ਵੀ ਇਮਾਨਦਾਰ ਹੈ। ਸਾਡੇ ਨੈਸ਼ਨਲ ਕਨਵੀਨਰ ਤੋਂ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੈ ਕੇ ਅਸੀਂ ਸਾਰੇ ਬੇਈਮਾਨ ਕੌਣ ਹੈ ਸਾਡੇ 'ਚ, ਉਹ ਦੱਸੋ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਉਹ ਇਮਾਨਦਾਰ ਨੇ, ਬਾਕੀ ਵੀ ਇਮਾਨਦਾਰ ਨੇ, ਨੀਅਤ ਵੀ ਸਾਡੀ ਸਾਰਿਆਂ ਦੀ ਇਮਾਨਦਾਰ ਹੈ, ਸਾਰਿਆਂ ਦੀ ਸਾਫ਼ ਨੀਅਤ ਨੀਤੀ ਹੈ। ਤੁਸੀਂ ਜਦੋਂ ਜਦੋਂ ਕਿਸੇ ਆਰਗੇਨਾਈਜੇਸ਼ਨ ਦੇ ਵਿੱਚ ਕੰਮ ਕਰਦੇ ਹੁੰਦੇ ਹੋ, ਤੁਸੀਂ ਮਾਈ ਵੇ ਜਾਂ ਹਾਈਵੇ, ਕਿ ਜੋ ਮੈਂ ਕਹੂੰਗਾ ਉਹੀ ਸਹੀ ਹੈ, ਬਾਕੀ ਸਾਰਾ ਕੁਝ ਗਲਤ ਹੈ, ਮੇਰੇ ਮੁਤਾਬਕ ਚੱਲੋਗੇ ਤਾਂ ਠੀਕ ਹੈ, ਨਹੀਂ ਮੁਤਾਬਕ ਚੱਲੋਗੇ ਤਾਂ ਨਹੀਂ ਠੀਕ ਹੈ, ਇਹ ਨਹੀਂ ਹੁੰਦਾ ਜੀ। ਤੁਸੀਂ ਆਰਗੇਨਾਈਜੇਸ਼ਨ ਜਦੋਂ ਪਾਰਟੀ ਚੱਲਦੇ ਹੋ, ਤੁਹਾਨੂੰ ਪਾਰਟੀ ਦਾ ਜੋ ਵਿਊ ਪੁਆਇੰਟ ਹੁੰਦਾ, ਸਰਕਾਰ ਦਾ ਜੋ ਵਿਊ ਪੁਆਇੰਟ ਹੁੰਦਾ, ਉਹ ਵੱਡਾ ਹੁੰਦਾ, ਉਹ ਸੁਪਰੀਮ ਹੁੰਦਾ।
ਪਰ ਸਾਈਡਲਾਈਨ ਕੀਤਾ ਗਿਆ, ਕਿਤੇ ਨਾ ਕਿਤੇ ਅਲੱਗ ਥਲੱਗ ਕੀਤਾ ਗਿਆ ਸੀ ਉਹਨਾਂ ਨੂੰ, ਉਸ ਦੇ ਬਾਰੇ ਸਰ।
ਨਹੀਂ ਦੇਖੋ, ਇਹ ਗੱਲ ਨਹੀਂ ਹੈਗੀ ਜੀ, ਇਹ ਤੁਹਾਡਾ ਵਿਊ ਪੁਆਇੰਟ ਹੋ ਸਕਦਾ, ਪਰ ਮੈਂ ਮੰਨ ਕੇ ਚੱਲਦਾ ਕਿ ਚਾਹੇ ਜਿਵੇਂ ਮੈਂ ਕਿਹਾ ਮੇਰੇ ਲਈ ਸਤਿਕਾਰਯੋਗ ਨੇ, ਪਰ ਡਿਸੈਂਟ ਪਰਿਵਾਰ ਦੇ ਵਿੱਚ ਹੁੰਦਾ, ਕੋਈ ਦਿੱਕਤ ਨਹੀਂ ਸੀਗੀ। ਪਰ ਜੇ ਕੋਈ ਸਾਡੀ ਨਸ਼ਿਆਂ ਨੂੰ ਖਤਮ ਕਰਨ ਦੀ ਲੜਾਈ ਦੇ ਵਿੱਚ ਜੇ ਕੋਈ ਅੜਚਨ ਪਾਉਣ ਦੀ ਕੋਸ਼ਿਸ਼ ਕਰੂਗਾ ਤੇ ਉਹ ਤਾਂ ਡੈਫੀਨਿਟਲੀ ਟੋਲਰੇਟ ਨਹੀਂ ਹੋਏਗਾ ਜੀ।
ਸਰ, ਤੁਹਾਡੀ ਪਾਰਟੀ ਬੱਚਿਆਂ ਦੀ ਬਾਂਹ ਫੜਨ ਵਾਲੀ ਪਹਿਲੀ ਪਾਰਟੀ ਬਣੀ, ਇਹਦੇ ਬਾਰੇ ਕੀ ਕਹਿਣਾ ਤੁਸੀਂ? ਬੱਚਿਆਂ ਦਾ ਬਾਂਹ ਪਹਿਲੀ ਵਾਰੀ ਤੁਹਾਡੇ ਵੱਲੋਂ ਫੜੀ ਗਈ ਜੀ।
ਇਹ ਪਾਰਟੀ ਹੀ ਯੰਗਸਟਰਸ ਦੀ ਪਾਰਟੀ ਹੈ ਜੀ। ਇਹ ਸੰਘਰਸ਼ ਦੇ ਵਿੱਚੋਂ ਨਿਕਲ ਕੇ ਆਈ ਹੋਈ ਪਾਰਟੀ ਹੈ। ਇਹੀ ਬੱਚੇ ਨੇ ਜਿਹੜੇ ਇਹੀ ਕੱਲ੍ਹ ਨੂੰ ਕੱਲ੍ਹ ਦਾ ਯੂਥ ਹੋਣਗੇ ਤੇ ਯੂਥ ਦੇ ਮੋਢਿਆਂ ਦੇ ਉੱਪਰ ਹੀ ਦੇਸ਼ ਦਾ, ਸਮਾਜ ਦਾ, ਪੰਜਾਬ ਦਾ ਬੋਝ ਹੈ ਜਿਹੜਾ ਉਹ ਪੈਣ ਵਾਲਾ ਹੈ। ਸੋ ਇਸ ਕਰਕੇ ਬੱਚਿਆਂ ਨੂੰ ਜਿੰਨਾ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਤਰਾਸ਼ ਲਾਂਗੇ, ਓਨਾ ਪੰਜਾਬ ਲਈ ਚੰਗਾ।
ਮਨਸਾਲ ਇਧਰ ਸਾਹਮਣੇ।
Thank you ਜੀ।